ਅੱਜ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹਦੇ ਵਿੱਚ ਆਪਾਂ ਨੂੰ ਕੁਝ ਸਿੱਖਣ ਨੂੰ ਮਿਲ ਸਕਦਾ ਜੇ ਆਪਾਂ ਇਹਨੂੰ ਪੂਰੀ ਤੇ ਗੌਰ ਨਾਲ ਸੁਣੀਏ। ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਯੂਪੀ ਦੇ ਬਿਲਹੌਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਰਾਮਦਿਆਲ, ਉਹਨਾਂ ਦੀ ਪਤਨੀ ਕੁਸਮਾ, ਦੋ ਉਹਨਾਂ ਦੇ ਬੇਟੇ ਹੁੰਦੇ ਨੇ ਸਰਵੇਸ਼ ਤੇ ਉਮੇਸ਼, ਤੇ ਦੋ ਬੇਟੀਆਂ ਹੁੰਦੀਆਂ ਨੇ ਰਾਧਾ ਤੇ ਸੁਧਾ। ਜਿਹੜੀ ਰਾਧਾ ਹੁੰਦੀ ਹੈ, ਪਲੱਸ ਟੂ ਤੋਂ ਬਾਅਦ ਪੜ੍ਹਾਈ ਛੱਡ ਦਿੰਦੀ ਹੈ ਤੇ ਆਪਣੇ ਘਰ ਦੇ ਕੰਮਾਂ ਦੇ ਵਿੱਚ ਮਾਂ ਦੇ ਨਾਲ ਹੱਥ ਵਟਾਉਂਦੀ ਹੈ। ਹਾਲਾਂਕਿ ਰਾਮਦਿਆਲ ਦੀ ਇੱਛਾ ਸੀ ਵੀ ਉਹਦੀ ਬੇਟੀ ਪੜ੍ਹ ਲਿਖ ਕੇ ਟੀਚਰ ਬਣੇ, ਪਰ ਪਲੱਸ ਟੂ ਤੱਕ ਜਾਂਦਿਆਂ ਜਾਂਦਿਆਂ ਉਹਦਾ ਪੜ੍ਹਾਈ 'ਚੋਂ ਧਿਆਨ ਘਟ ਜਾਂਦਾ ਤੇ ਉਹ ਪੜ੍ਹਾਈ ਛੱਡ ਦਿੰਦੀ ਹੈ। ਜਿਹੜਾ ਵੱਡਾ ਬੇਟਾ ਹੁੰਦਾ ਉਹ ਡੇਅਰੀ ਦਾ ਕੰਮ ਸੰਭਾਲਦਾ ਤੇ ਛੋਟਾ ਬੇਟਾ ਜਿਹੜਾ ਹੁੰਦਾ ਉਹ ਖੇਤੀ ਦਾ ਕੰਮ ਸੰਭਾਲਦਾ। ਜਿਹੜੀ ਛੋਟੀ ਬੇਟੀ ਹੁੰਦੀ ਹੈ ਉਹ ਦਸਵੀਂ 'ਚ ਪੜ੍ਹਦੀ ਹੁੰਦੀ ਹੈ। ਰਾਮਦਿਆਲ ਦੇ ਕੋਲ ਜ਼ਮੀਨ ਜਾਇਦਾਦ ਵੀ ਚੰਗੀ ਹੁੰਦੀ ਹੈ ਤੇ ਪੈਸੇ ਪੱਖੋਂ ਵੀ ਮਜ਼ਬੂਤ ਹੁੰਦਾ, ਪਿੰਡ ਦੇ ਵਿੱਚ ਖਾਸੀ ਇੱਜ਼ਤ ਹੁੰਦੀ ਹੈ। ਚੌਵੀ ਅਗਸਤ ਦੋ ਹਜ਼ਾਰ ਵੀਹ ਦਾ ਦਿਨ ਆਉਂਦਾ, ਇਸ ਪਰਿਵਾਰ ਵਾਸਤੇ ਦੁੱਖਾਂ ਦਾ ਦਿਨ ਸਾਬਤ ਹੁੰਦਾ। ਜਿਹੜੀ ਵੱਡੀ ਬੇਟੀ ਰਾਧਾ ਹੁੰਦੀ ਹੈ ਉਹ ਘਰੋਂ ਚਾਰ ਕੁ ਵਜੇ ਇਹ ਕਹਿ ਕੇ ਜਾਂਦੀ ਹੈ ਵੀ ਉਹ ਥੋੜ੍ਹੀ ਦੇਰ ਤੱਕ ਵਾਪਸ ਆਈ। ਇਹ ਅਕਸਰ ਰੋਜ਼ਾਨਾ ਦੀ ਰੂਟੀਨ ਹੁੰਦੀ ਹੈ, ਬੱਚੇ ਘਰੋਂ ਜਾਂਦੇ ਨੇ, ਵਾਪਸ ਆ ਜਾਂਦੇ ਨੇ, ਪਰ ਉਸ ਦਿਨ ਰਾਧਾ ਵਾਪਸ ਨਹੀਂ ਆਉਂਦੀ। ਉਹਨੂੰ ਆਲੇ ਦੁਆਲੇ ਦੇਖਿਆ ਜਾਂਦਾ, ਜਿੱਥੇ ਉਹਦਾ ਬਹਿਣਾ ਉੱਠਣਾ ਸੀ, ਕਿਸੇ ਘਰ ਆਉਂਦੀ ਜਾਂਦੀ ਸੀ, ਜਿਹੜੀਆਂ ਕੁੜੀਆਂ ਕੋਲ ਜਾਂਦੀ ਸੀ, ਪਰ ਰਾਧਾ ਦਾ ਕਿਸੇ ਨੂੰ ਵੀ ਕੋਈ ਪਤਾ ਨਹੀਂ ਹੁੰਦਾ। ਹੁਣ ਰਾਮਦਿਆਲ ਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ, ਚਿੰਤਾ ਵੀ ਵੱਧਦੀ ਹੈ। ਇੱਕ ਜਵਾਨ ਲੜਕੀ ਘਰੋਂ ਗਾਇਬ ਹੁੰਦੀ ਹੈ। ਉਹ ਆਪਣੇ ਬੇਟਿਆਂ ਨੂੰ ਲੈ ਕੇ ਉਸੇ ਪਿੰਡ ਦੇ ਵਿੱਚ ਰਹਿਣ ਵਾਲੇ ਰਾਜਕੁਮਾਰ ਰਾਜਪੂਤ, ਜਿਹੜੇ ਰਿਟਾਇਰਡ ਟੀਚਰ ਹੁੰਦੇ ਨੇ, ਉਹਨਾਂ ਦੇ ਘਰ ਪਹੁੰਚਦੇ ਨੇ। ਉੱਥੇ ਜਾ ਕੇ ਉਹਨਾਂ ਦੇ ਬੇਟੇ ਦਾ ਪਤਾ ਕੀਤਾ ਜਾਂਦਾ। ਇਹਨਾਂ ਨੂੰ ਸ਼ੱਕ ਸੀ ਵੀ ਇਹਨਾਂ ਦੇ ਬੇਟੇ ਨੇ ਜ਼ਰੂਰ ਉਹਨਾਂ ਦੀ ਬੇਟੀ ਨਾਲ ਕੋਈ ਹਰਕਤ ਕੀਤੀ ਹੈ ਜਾਂ ਉਹਨੂੰ ਇਸ ਪਿੰਡ ਚੋਂ ਲੈ ਕੇ ਗਾਇਬ ਹੋਇਆ। ਪਰ ਜਦੋਂ ਉੱਥੇ ਪਹੁੰਚਦੇ ਨੇ ਤਾਂ ਲੋਕ ਆਪਣੇ ਘਰ ਦੇ ਵਿੱਚ ਹੀ ਹੁੰਦਾ, ਜਿਹੜਾ ਮਾਸਟਰ ਰਾਜਕੁਮਾਰ ਦਾ ਬੇਟਾ ਹੁੰਦਾ। ਇੱਥੋਂ ਜਦੋਂ ਪਤਾ ਲੱਗਦਾ ਵੀ ਉਹ ਘਰ ਦੇ ਵਿੱਚ ਹੈ ਤਾਂ ਰਾਮਦਿਆਲ ਦੀ ਜਿਹੜੀ ਚਿੰਤਾ ਹੋਰ ਜ਼ਿਆਦਾ ਵੱਧ ਜਾਂਦੀ ਹੈ। ਫਿਰ ਪੂਰੇ ਸਭ ਕਿਤੇ ਤਲਾਸ਼ੀ ਕਰਦੇ ਨੇ, ਫਿਰ ਉਹ ਹਰ ਜਗ੍ਹਾ ਲੱਭਿਆ ਜਾਂਦਾ, ਪਿੰਡ ਦੇ ਵਿੱਚ, ਪਿੰਡ ਤੋਂ ਬਾਹਰ, ਖੇਤ ਖਲਿਆਣ ਕੋਈ ਨਹੀਂ ਛੱਡਿਆ ਜਾਂਦਾ, ਪਰ ਰਾਧਾ ਦਾ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਦਿਨ ਚੜ੍ਹਦਾ, ਦਿਨ ਚੜ੍ਹੇ ਸਵੇਰੇ ਕੋਈ ਬੰਦਾ ਆਪਣੇ ਖੇਤਾਂ ਵੱਲ ਜਾਂਦਾ, ਉੱਥੇ ਇੱਕ ਪਿੱਪਲ ਹੁੰਦਾ, ਪਿੱਪਲ ਦੇ ਥੱਲੇ ਉਹਨੂੰ ਇੱਕ ਚੀਜ਼ ਦਿਖਦੀ ਹੈ। ਜਦੋਂ ਨੇੜੇ ਜਾਂਦਾ ਤਾਂ ਰਾਮਦਿਆਲ ਦੀ ਬੇਟੀ ਰਾਧਾ ਹੁੰਦੀ ਹੈ। ਹੁਣ ਇਹ ਗੱਲ ਪਿੰਡ ਦੇ ਵਿੱਚ ਪਹੁੰਚਦੀ ਹੈ, ਰਾਮਦਿਆਲ ਦਾ ਪੂਰਾ ਪਰਿਵਾਰ ਉੱਥੇ ਪਹੁੰਚਦਾ ਹੈ, ਰੋਣਾ ਪਿੱਟਣਾ ਪੈ ਜਾਂਦਾ ਹੈ। ਫਿਰ ਕਿਸੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਦੀ ਪੁੱਛਗਿੱਛ ਸ਼ੁਰੂ ਹੁੰਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਇਸੇ ਦੌਰਾਨ ਪਤਾ ਲੱਗਦਾ ਹੈ ਵੀ ਜਿਹੜੇ ਰਿਟਾਇਰਡ ਟੀਚਰ ਹੁੰਦੇ ਨੇ ਰਾਜਕੁਮਾਰ ਤੇ ਉਹਨਾਂ ਦਾ ਬੇਟਾ ਅਲੋਕ ਤੇ ਉਹਨਾਂ ਦੀ ਪਤਨੀ ਰਾਜਕੁਮਾਰ ਦੀ ਪਿੰਡ ਦੇ ਵਿੱਚੋਂ ਗਾਇਬ ਹੁੰਦੇ ਨੇ। ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਘਰ ਦੇ ਵਿੱਚ ਤਾਲਾ ਲੱਗਿਆ ਹੁੰਦਾ। ਹੁਣ ਪੁਲਿਸ ਨੂੰ ਹੋਰ ਉਹਨਾਂ ਤੇ ਸ਼ੱਕ ਹੁੰਦਾ। ਦੂਜੇ ਪਾਸੇ ਰਾਮਦਿਆਲ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਅਲੋਕ ਤੇ ਅਲੋਕ ਦੇ ਪਰਿਵਾਰ ਦੇ ਖਿਲਾਫ, ਇਹਨਾਂ ਨੇ ਮੇਰੀ ਬੇਟੀ ਨੂੰ ਮਾਰਿਆ।
ਲਾਸ਼ ਦਾ ਪੋਸਟਮਾਰਟਮ ਹੁੰਦਾ। ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਪਤਾ ਲੱਗਦਾ ਵੀ ਇਹਦੀ ਦਮ ਘੁੱਟਣ ਦੇ ਨਾਲ ਮੌਤ ਹੋਈ ਹੈ, ਇਹਦਾ ਗਲਾ ਘੁੱਟਿਆ ਗਿਆ। ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਹੁਣ ਪੁਲਿਸ ਅਲੋਕ ਨੂੰ ਲੱਭਣਾ ਸ਼ੁਰੂ ਕਰਦੀ ਹੈ। ਫਿਰ ਜਦੋਂ ਪੁਲਿਸ ਦੀ ਘੇਰਾਬੰਦੀ ਹੁੰਦੀ ਹੈ, ਉਨੱਤੀ ਅਗਸਤ ਦੋ ਹਜ਼ਾਰ ਵੀਹ ਨੂੰ ਅਲੋਕ ਨੂੰ ਤੇ ਉਹਦੇ ਇੱਕ ਦੋਸਤ ਛੋਟੂ ਨੂੰ ਰਾਤ ਦੇ ਦਸ ਵਜੇ ਆਪਣੇ ਪਿੰਡ ਦੇ ਨੇੜਿਓਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਪਹਿਲਾਂ ਤਾਂ ਆਪਾਂ ਨੂੰ ਪਤਾ ਵੀ ਅਪਰਾਧੀ ਕਦੇ ਵੀ ਮੰਨਦਾ ਨਹੀਂ। ਫਿਰ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਅਲੋਕ ਤੇ ਛੋਟੂ ਵੀ ਬੋਲਣਾ ਸ਼ੁਰੂ ਕਰਦੇ ਨੇ। ਉਹਨਾਂ ਦਾ ਕਹਿਣਾ ਸੀ ਵੀ ਉਹਨਾਂ ਨੇ ਹੀ ਰਾਧਾ ਨੂੰ ਮਾਰਿਆ। ਹੁਣ ਪੁੱਛਿਆ ਜਾਂਦਾ ਵੀ ਕਿਉਂ ਮਾਰਿਆ ਤੇ ਕਿਵੇਂ ਮਾਰਿਆ। ਹੁਣ ਜਿਹੜੇ ਰਿਟਾਇਰਡ ਟੀਚਰ ਰਾਜਕੁਮਾਰ ਸੀ, ਉਹਨਾਂ ਦੀ ਬੇਟੀ ਦਾ ਵਿਆਹ ਹੋ ਜਾਂਦਾ ਹੈ ਤੇ ਅਲੋਕ ਜਿਹੜਾ ਉਹ ਵੀ ਬੀਏ ਕਰਦਾ। ਬੀਏ ਤੋਂ ਬਾਅਦ ਜੌਬ ਦੀ ਭਾਲ ਕੀਤੀ ਜਾਂਦੀ ਹੈ ਸਰਕਾਰੀ ਦੀ। ਜਦੋਂ ਉਹਨੂੰ ਲੱਗਦਾ ਵੀ ਉਹਨੂੰ ਜੌਬ ਕਿਤੋਂ ਵੀ ਨਹੀਂ ਮਿਲਦੀ, ਫਿਰ ਉਹ ਆਪਣੀ ਖੇਤੀ ਸੰਭਾਲਦਾ। ਹੁਣ ਇੱਕੋ ਪਿੰਡ ਦੇ ਰਹਿਣ ਵਾਲੇ ਸੀ। ਸਰਵੇਸ਼ ਦੇ ਨਾਲ ਅਲੋਕ ਦੀ ਦੋਸਤੀ ਹੁੰਦੀ ਹੈ। ਸਰਵੇਸ਼ ਜਿਹੜਾ ਰਾਮਦਿਆਲ ਦਾ ਬੇਟਾ ਹੁੰਦਾ, ਇੱਕ ਦੂਜੇ ਦੇ ਘਰ ਆਉਣਾ ਜਾਣਾ ਸੀ ਤੇ ਅਕਸਰ ਜਿਹੜਾ ਅਲੋਕ ਸੀ ਉਹ ਸਰਵੇਸ਼ ਦੇ ਘਰ ਜਾਂਦਾ ਸੀ। ਹੁਣ ਘਰ ਦੇ ਵਿੱਚ ਹੀ ਰਾਧਾ ਹੁੰਦੀ ਸੀ। ਅਲੋਕ ਉਹਦੇ ਨਾਲ ਕੋਈ ਮਾੜੀ ਮੋਟੀ ਜਿਵੇਂ ਪਿੰਡ ਦੇ ਨਾਤੇ ਗੱਲਬਾਤ ਕਰਨੀ, ਪਰ ਅਲੋਕ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ ਰਾਧਾ ਦੇ ਪ੍ਰਤੀ। ਹੁਣ ਉਹ ਕਿਸੇ ਟਾਈਮ ਵੀ ਉਹਦੇ ਘਰ ਜਾਂਦਾ ਸੀ, ਉਹਨੂੰ ਕੋਈ ਰੋਕ ਟੋਕ ਨਹੀਂ ਸੀ, ਉਹਦਾ ਦੋਸਤ ਸੀ। ਇੱਕ ਦਿਨ ਉਹਨਾਂ ਦੇ ਘਰ ਜਾਂਦਾ, ਘਰ ਦੇ ਵਿੱਚ ਕੋਈ ਨਹੀਂ ਹੁੰਦਾ, ਕੱਲੀ ਰਾਧਾ ਹੁੰਦੀ ਹੈ। ਉਹ ਪੁੱਛਦਾ ਵੀ ਸਰਵੇਸ਼ ਕਿੱਥੇ ਹੈ, ਤਾਂ ਉਹਦਾ ਕਹਿਣਾ ਸੀ ਉਹ ਮੰਦਿਰ ਗਿਆ ਤੇ ਜਿਹੜੀ ਉਹਦੀ ਮਾਂ ਹੈ ਉਹ ਵੀ ਮੰਦਿਰ ਗਈ ਹੈ। ਉਹ ਵਾਪਸ ਜਾਣ ਲੱਗਦਾ, ਕਹਿੰਦਾ ਵੀ ਠੀਕ ਹੈ, ਉਹਨੂੰ ਕਹਿ ਦੇ ਵੀ ਅਲੋਕ ਆਇਆ ਸੀ। ਉਹ ਕਹਿੰਦੀ ਕੋਈ ਗੱਲ ਨਹੀਂ, ਬਹਿ ਜਾ, ਦੋ ਮਿੰਟ ਤੱਕ ਉਹ ਆਉਂਦੇ ਨੇ। ਉੱਥੇ ਬੈਠ ਕੇ ਰਾਧਾ ਦੇ ਨਾਲ ਉਹ ਚਾਹ ਪੀਣ ਲੱਗਦਾ। ਚਾਹ ਪੀਂਦੇ ਪੀਂਦੇ ਜਿਹੜਾ ਅਲੋਕ ਹੁੰਦਾ ਉਹ ਰਾਧਾ ਨੂੰ ਕਹਿੰਦਾ ਵੀ ਜੇ ਤੇਰੇ ਵਰਗੀ ਲੜਕੀ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਏ ਤਾਂ ਮੇਰੀ ਜ਼ਿੰਦਗੀ ਬਦਲ ਜਾਏਗੀ। ਇਹ ਗੱਲ ਸੁਣ ਕੇ ਰਾਧਾ ਉੱਥੋਂ ਉੱਠ ਕੇ ਚਲੀ ਜਾਂਦੀ ਹੈ। ਹੁਣ ਅਲੋਕ ਨੂੰ ਇਹ ਵੀ ਡਰ ਸੀ ਵੀ ਜੇ ਇਹਨੇ ਗੱਲ ਦੱਸਤੀ, ਪਿੰਡ ਦੇ ਵਿੱਚ ਪਤਾ ਲੱਗਿਆ ਤੇ ਮੇਰੀ ਬੇਇੱਜ਼ਤੀ ਵੀ ਹੋਏਗੀ ਤੇ ਬਦਨਾਮੀ ਵੀ ਹੋਏਗੀ। ਜਿਹੜਾ ਅਲੋਕ ਸੀ ਉੱਥੋਂ ਚਲਾ ਜਾਂਦਾ ਤੇ ਉਹਨੂੰ ਜਾਂਦੇ ਜਾਂਦੇ ਇਹ ਗੱਲ ਕਹਿੰਦਾ ਵੀ ਮੇਰਾ ਮਤਲਬ ਕੋਈ ਐਸਾ ਨਹੀਂ ਸੀ, ਮੈਂ ਤੈਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਮੇਰੇ ਦਿਲ 'ਚ ਜੋ ਖਿਆਲ ਸੀ ਮੈਂ ਤੈਨੂੰ ਕਹਿਤਾ, ਪਰ ਤੂੰ ਕਿਸੇ ਨੂੰ ਦੱਸੀ ਨਾ। ਅਲੋਕ ਉੱਥੋਂ ਚਲਾ ਜਾਂਦਾ, ਪਰ ਫਿਰ ਵੀ ਉਹਦੇ ਦਿਮਾਗ ਦੇ ਵਿੱਚ ਡਰ ਹੁੰਦਾ। ਹੁਣ ਇੱਕ ਦੋ ਦਿਨ ਉਹ ਡਰਿਆ ਡਰਿਆ ਰਹਿੰਦਾ ਵੀ ਰਾਧਾ ਕਿਸੇ ਨੂੰ ਕੁਛ ਦੱਸ ਨਾ ਦੇਵੇ। ਰਾਧਾ ਬਹੁਤ ਖੂਬਸੂਰਤ ਹੁੰਦੀ ਹੈ, ਪਰ ਜਦੋਂ ਉਹਨੂੰ ਪਤਾ ਲੱਗਦਾ ਵੀ ਰਾਧਾ ਨੇ ਕਿਸੇ ਨੂੰ ਕੁਛ ਨਹੀਂ ਕਿਹਾ, ਹੁਣ ਅਲੋਕ ਉਹਦੇ ਘਰ ਆਉਂਦੇ ਜਾਂਦੇ ਅਕਸਰ ਰਾਧਾ ਦੇ ਨਾਲ ਕੋਈ ਨਾ ਕੋਈ ਗੱਲ ਕਰਦਾ। ਗੱਲਾਂ ਉਹਨਾਂ ਦੀਆਂ ਹੌਲੀ ਹੌਲੀ ਜਿਹੜੀਆਂ ਨੇ ਉਹ ਵਧਣੀਆਂ ਸ਼ੁਰੂ ਹੁੰਦੀਆਂ ਨੇ। ਅਲੋਕ ਦਾ ਹੌਸਲਾ ਵੱਧਦਾ ਜਾਂਦਾ ਤੇ ਇੱਕ ਦੂਜੇ ਵੱਲ ਇਹ ਅਟਰੈਕਟ ਹੋਣਾ ਸ਼ੁਰੂ ਹੁੰਦੇ ਨੇ। ਜਿਹੜੀ ਰਾਧਾ ਹੁੰਦੀ ਹੈ ਆਪਣੇ ਭਰਾ ਦੇ ਦੋਸਤ ਵੱਲ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਉਹਦੇ ਅੰਦਰ ਖਿੱਚ ਪੈਦਾ ਹੁੰਦੀ ਹੈ। ਦੋਨਾਂ ਦਾ ਫਿਰ ਆਪਸ ਦੇ ਵਿੱਚ ਪਿਆਰ ਹੁੰਦਾ ਹੈ। ਪਿਆਰ ਇਹਨਾਂ ਦਾ ਨਜਾਇਜ਼ ਰਿਸ਼ਤਿਆਂ ਦੇ ਵਿੱਚ ਬਦਲਦਾ ਹੈ।
ਪਿੰਡਾਂ ਦੇ ਵਿੱਚ ਐਸੀ ਗੱਲ ਹੈ ਜਿਹੜੀ ਬਹੁਤੀ ਦੇਰ ਲੁਕੀ ਨਹੀਂ ਰਹਿੰਦੀ। ਪਿੰਡ ਵਾਲਿਆਂ ਨੂੰ ਪਤਾ ਲੱਗਦਾ, ਹੌਲੀ ਹੌਲੀ ਗੱਲ ਇਹਨਾਂ ਦੀ ਪਿੰਡ ਦੇ ਵਿੱਚ ਫੈਲਦੀ ਹੈ। ਪਿੰਡ ਦੇ ਵਿੱਚ ਫੈਲਦੀ ਫੈਲਦੀ ਇਹ ਰਾਮਦਿਆਲ ਨੂੰ ਵੀ ਪਤਾ ਲੱਗਦਾ। ਹਾਲਾਂਕਿ ਇਹ ਘਰ ਦੇ ਮੰਨਣ ਵਾਸਤੇ ਤਿਆਰ ਨਹੀਂ ਹੁੰਦੇ, ਰਾਮਦਿਆਲ ਉਹਨੂੰ ਆਪਣੇ ਬੱਚਿਆਂ ਵਾਂਗੂ ਹੀ ਸਮਝਦਾ ਹੁੰਦਾ। ਪਰ ਇੱਕ ਦਿਨ ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਗੱਲਬਾਤ ਕਰਦਿਆਂ ਫੜ ਲਿਆ ਜਾਂਦਾ। ਹੁਣ ਜਦੋਂ ਉਹਨੂੰ ਫੜਿਆ ਜਾਂਦਾ ਤੇ ਉੱਥੇ ਸਰਵੇਸ਼ ਵੱਲੋਂ ਅਲੋਕ ਦੇ ਥੱਪੜ ਵੀ ਮਾਰੇ ਜਾਂਦੇ ਨੇ ਤੇ ਬੁਰਾ ਭਲਾ ਕਿਹਾ ਜਾਂਦਾ। ਉਸ ਤੋਂ ਬਾਅਦ ਰਾਮਦਿਆਲ ਆਪਣੇ ਬੇਟਿਆਂ ਦੇ ਨਾਲ ਜਾ ਕੇ ਰਾਜਕੁਮਾਰ ਨੂੰ ਵੀ ਕਹਿੰਦਾ, ਆਪਣੇ ਬੇਟੇ ਨੂੰ ਸਮਝਾ ਲਓ, ਨਹੀਂ ਤਾਂ ਇਹਨੂੰ ਅੰਜਾਮ ਭੁਗਤਣਾ ਪਏਗਾ। ਹੁਣ ਜਿਹੜੇ ਰਾਜਕੁਮਾਰ ਸੀ ਉਹ ਆਪਣੇ ਬੇਟੇ ਤੋਂ ਪੁੱਛਦੇ ਨੇ ਤਾਂ ਅਲੋਕ ਸਾਰਾ ਕੁਝ ਸੱਚ-ਸੱਚ ਦੱਸ ਦਿੰਦਾ। ਉਹਦਾ ਕਹਿਣਾ ਸੀ ਵੀ ਉਹ ਰਾਧਾ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਉਹਦੇ ਨਾਲ ਪਿਆਰ ਕਰਦਾ। ਇੱਥੇ ਰਾਜਕੁਮਾਰ ਦਾ ਕਹਿਣਾ ਸੀ ਵੀ ਅਸੀਂ ਰਾਜਪੂਤ ਹਾਂ, ਠਾਕੁਰ ਹਾਂ, ਤੇ ਅਸੀਂ ਕਿਸੇ ਨੀਚ ਜਾਤੀ ਦੀ ਲੜਕੀ ਦੇ ਨਾਲ ਵਿਆਹ ਤੇਰਾ ਨਹੀਂ ਕਰਵਾ ਸਕਦੇ, ਉਹ ਸਾਡੇ ਘਰ ਦੀ ਨੂੰਹ ਨਹੀਂ ਬਣ ਸਕਦੀ। ਪਰ ਜਿਹੜਾ ਅਲੋਕ ਸੀ ਉਹਨੂੰ ਪਿਆਰ ਕਰਦਾ ਸੀ। ਫਿਰ ਉਹ ਆਪਣੀ ਮਾਂ ਨਾਲ ਗੱਲ ਕਰਦਾ ਤੇ ਮਾਂ ਦਾ ਵੀ ਕਹਿਣਾ ਸੀ ਵੀ ਕੋਈ ਨੀਚ ਜਾਤੀ ਦੀ ਲੜਕੀ ਸਾਡੇ ਘਰ ਨਹੀਂ ਆ ਸਕਦੀ। ਹੁਣ ਜਦੋਂ ਇਹ ਸਾਰਾ ਕੁਝ ਸੁਣਦਾ ਤਾਂ ਫਿਰ ਉਹ ਆਪਣੇ ਦੋਸਤ ਛੋਟੂ ਨਾਲ ਗੱਲ ਕਰਦਾ। ਛੋਟੂ ਦਾ ਵੀ ਕਹਿਣਾ ਸੀ ਵੀ ਇਹ ਗੱਲ ਬਿਲਕੁਲ ਠੀਕ ਹੈ ਕਿ ਟਾਈਮ ਪਾਸ ਵਾਸਤੇ ਠੀਕ ਹੈ, ਪਰ ਉਹਨੂੰ ਘਰ ਦੀ ਇੱਜ਼ਤ ਬਣਾਉਣਾ, ਆਪਣੇ ਨਾਲ ਵਿਆਹ ਕਰਾਉਣਾ ਇਹ ਠੀਕ ਨਹੀਂ। ਇਹ ਗੱਲ ਕਿਤੇ ਨਾ ਕਿਤੇ ਅਲੋਕ ਨੂੰ ਵੀ ਠੀਕ ਲੱਗਦੀ ਹੈ ਤੇ ਅਲੋਕ ਹੁਣ ਰਾਧਾ ਦਾ ਫੋਨ ਚੱਕਣਾ ਬੰਦ ਕਰ ਦਿੰਦਾ, ਉਹ ਤੋਂ ਪੈਰ ਪਿੱਛੇ ਖਿੱਚ ਲੈਂਦਾ। ਜੇ ਕਿਤੇ ਫੋਨ ਚੁੱਕਦਾ ਵੀ ਤੇ ਥੋੜੀ ਦੇਰ 'ਚ ਕੱਟ ਦਿੰਦਾ, ਕੋਈ ਨਾ ਕੋਈ ਬਹਾਨਾ ਬਣਾ ਕੇ। ਦੂਜੇ ਪਾਸੇ ਰਾਧਾ ਨੂੰ ਸ਼ੱਕ ਹੁੰਦਾ ਵੀ ਇਹਦਾ ਹੁਣ ਕਿਤੇ ਨਾ ਕਿਤੇ ਹੋਰ ਚੱਕਰ ਹੈ ਜਿਹੜਾ ਮੇਰੇ ਤੋਂ ਪੈਰ ਪਿੱਛੇ ਖਿੱਚਦਾ। ਫਿਰ ਇੱਕ ਦਿਨ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਰਾਧਾ ਦਾ ਕਹਿਣਾ ਸੀ ਵੀ ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਇਆ ਤਾਂ ਮੈਂ ਤੇਰੀ ਥਾਣੇ ਦੇ ਵਿੱਚ ਰਿਪੋਰਟ ਕਰਾਂਗੀ, ਤੂੰ ਮੇਰਾ ਸ਼ੋਸ਼ਣ ਕੀਤਾ। ਹੁਣ ਉਹਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੁੰਦੀਆਂ ਨੇ। ਇਧਰੋਂ ਮਾਂ ਪਿਓ ਨਹੀਂ ਮੰਨਦੇ, ਅਲੋਕ ਫਸ ਜਾਂਦਾ। ਅਲੋਕ ਫਿਰ ਛੋਟੂ ਦੇ ਨਾਲ ਸਲਾਹ ਕਰਦਾ। ਫਿਰ ਜਿਹੜੀ ਇਹਨਾਂ ਦੀ ਸਲਾਹ ਹੁੰਦੀ ਹੈ, ਮਾੜਾ ਦੋਸਤ ਕਦੇ ਵੀ ਚੰਗੀ ਸਲਾਹ ਨਹੀਂ ਦੇ ਸਕਦਾ। ਫਿਰ ਇਹ ਇੱਕ ਪਲੈਨਿੰਗ ਤਿਆਰ ਕਰਦੇ ਨੇ। ਪਲੈਨਿੰਗ ਦੇ ਤਹਿਤ ਚੌਵੀ ਅਗਸਤ ਨੂੰ ਉਹਨੂੰ ਖੇਤਾਂ ਦੇ ਵਿੱਚ ਬੁਲਾਇਆ ਜਾਂਦਾ ਹੈ। ਉੱਥੋਂ ਦੋਨੋਂ ਜਣੇ ਮਿਲ ਕੇ ਉਹਦੇ ਹੀ ਦੁਪੱਟੇ ਦੇ ਨਾਲ ਉਹਦਾ ਗਲਾ ਘੁੱਟ ਕੇ ਉਹਦੀ ਜੀਵਨ ਲੀਲਾ ਸਮਾਪਤ ਕਰ ਦਿੰਦੇ ਨੇ। ਉਸ ਤੋਂ ਬਾਅਦ ਆਪਣੇ ਘਰ ਆ ਜਾਂਦੇ ਨੇ। ਇਹਨਾਂ ਨੂੰ ਇਹ ਸੀ ਵੀ ਕਿਸੇ ਨੂੰ ਸ਼ੱਕ ਹੀ ਨਹੀਂ ਹੋਣਾ, ਪਤਾ ਹੀ ਨਹੀਂ ਲੱਗਣਾ ਵੀ ਕੌਣ ਮਾਰ ਗਿਆ ਕੌਣ ਨਹੀਂ। ਪਰ ਪੁਲਿਸ ਨੂੰ ਨਾਲ ਦੀ ਨਾਲ ਹੀ ਸ਼ੱਕ ਹੁੰਦਾ ਤੇ ਪੰਜ ਛੇ ਦਿਨਾਂ ਦੇ ਵਿੱਚ ਹੀ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੁੰਦੇ ਨੇ। ਅਪਰਾਧੀ ਨੇ ਅਪਰਾਧ ਕੀਤਾ, ਸਲਾਖਾਂ ਦੇ ਪਿੱਛੇ ਪਹੁੰਚਿਆ, ਪਰ ਇੱਕ ਜਾਨ ਜਿਹੜੀ ਸੀ ਉਹ ਦੁਨੀਆ ਤੋਂ ਚਲੀ ਗਈ। ਰਾਜਕੁਮਾਰ ਦਾ ਕੱਲਾ ਕੱਲਾ ਮੁੰਡਾ ਸੀ ਅਲੋਕ, ਉਹਨੂੰ ਪੜ੍ਹਾਇਆ ਲਿਖਾਇਆ, ਹੋ ਸਕਦਾ ਉਹਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਹੋਵੇ। ਦੂਜੇ ਪਾਸੇ ਰਾਮਦਿਆਲ ਦੀ ਜਿਹੜੀ ਬੇਟੀ ਸੀ ਉਹ ਦੁਨੀਆ ਤੋਂ ਚਲੀ ਗਈ। ਪਿੰਡ ਦੇ ਵਿੱਚ ਸਾਰੀ ਜ਼ਿੰਦਗੀ ਕਹਿ ਲਈਏ ਪੀੜ੍ਹੀਆਂ ਦੀ ਦੁਸ਼ਮਣੀ ਪੈ ਗਈ ਇਹਨਾਂ ਦੋਨਾਂ ਦੀ ਬੇਵਕੂਫੀ ਦੇ ਕਾਰਨ।
ਕਈ ਜ਼ਿੰਦਗੀਆਂ ਨੇ ਜਿਹੜੀਆਂ ਉਹ ਡਿਸਟਰਬ ਹੋਈਆਂ। ਜਿਹੜੀ ਗਲਤੀ ਉਹਨਾਂ ਨੇ ਕੀਤੀ ਹੈ, ਅਕਸਰ ਬੰਦਾ ਇਹ ਗਲਤੀ ਕਰ ਜਾਂਦਾ ਹੈ। ਸਰਵੇਸ਼ ਨੇ ਉਹਨੂੰ ਆਪਣਾ ਦੋਸਤ ਬਣਾਇਆ ਤੇ ਉਹਨੂੰ ਆਪਣੇ ਘਰ, ਆਪਣੇ ਬੈੱਡਰੂਮ ਤੱਕ ਲੈ ਕੇ ਆਉਂਦਾ ਰਿਹਾ। ਜਿਹਦੇ ਘਰ ਧੀਆਂ ਭੈਣਾਂ ਹੋਣ, ਦੋਸਤੀ ਉਹਨੂੰ ਦੇਖ ਕੇ ਕਰਨੀ ਚਾਹੀਦੀ ਹੈ, ਚਾਰ ਦੀਵਾਰੀ ਤੋਂ ਬਾਹਰ। ਜਦੋਂ ਕਿਸੇ ਵੀ ਪਰਾਏ ਮਰਦ ਨੂੰ ਆਪਾਂ ਘਰ ਦੇ ਵਿੱਚ ਲੈ ਕੇ ਆਵਾਂਗੇ ਤਾਂ ਨੜਿਨਵੇਂ ਪਰਸੈਂਟ ਜਿਹੜੇ ਇਸੇ ਕੇਸ ਨੇ ਉਹ ਜ਼ਰੂਰ ਹੁੰਦੇ ਨੇ। ਇਹ ਘਟਨਾ ਅਕਸਰ ਵਾਪਰਦੀ ਹੈ ਜਦੋਂ ਆਪਾਂ ਜ਼ਿਆਦਾ ਢਿੱਲ ਦਿੰਦੇ ਹਾਂ। ਜੇ ਦੋਸਤੀ ਕਰਨੀ ਹੈ, ਤੁਹਾਡੇ ਘਰ ਧੀਆਂ ਭੈਣਾਂ ਨੇ, ਤਾਂ ਚਾਰ ਦੀਵਾਰੀ ਤੋਂ ਬਾਹਰ ਰੱਖੋ, ਜਿੰਨੀ ਮਰਜ਼ੀ ਦੋਸਤੀ ਰੱਖੋ। ਦੂਜਾ, ਦੋਸਤੀ ਵੀ ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ ਤੇ ਜਿੱਥੇ ਆਪਣੀ ਪੂਰਾ ਦਿਲ ਮਿਲਦਾ ਹੋਵੇ, ਜਿੱਥੇ ਊਚ ਨੀਚ ਦਾ ਫਰਕ ਨਾ ਹੋਵੇ। ਹੁਣ ਉਹਨਾਂ ਨੇ ਦੋਸਤੀ ਕੀਤੀ, ਦੋਸਤੀ ਉਹਨਾਂ ਦੀ ਸੀ, ਪਰ ਜਦੋਂ ਗੱਲ ਆਈ ਵਿਆਹ ਦੀ ਤੇ ਉਦੋਂ ਉਹ ਨੀਚ ਜਾਤੀ ਤੇ ਊਚ ਜਾਤੀ ਦਾ ਫਰਕ ਪੈ ਗਿਆ। ਜਿਹੜੀ ਵੀ ਦੋਸਤੀ ਕਰਨੀ ਹੈ, ਕਿਸੇ ਦੇ ਨਾਲ ਵੀ ਰਿਸ਼ਤਾ ਰੱਖਣਾ, ਆਪਣੇ ਬਰਾਬਰ ਦੇ ਨਾਲ ਤੇ ਚਾਰ ਦੀਵਾਰੀ ਤੋਂ ਬਾਹਰ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।